ਜੇ ਤੁਸੀਂ ਡਾਕਘਰਾਂ ਦੇ ਵਿੱਚ ਛੋਟੀਆਂ ਬਚਤਾਂ ਸਕੀਮ ਦੇ ਤਹਿਤ ਕੋਈ ਰਾਸ਼ੀ ਜਮ੍ਹਾਂ ਕਰਵਾ ਰਹੇ ਹੋ ਤੇ ਉਹ ਵੀ ਏਜੰਟਾਂ ਦੇ ਜ਼ਰੀਏ, ਤਾਂ ਇੱਕ ਵਾਰੀ ਡਾਕਘਰ ਜਾ ਕੇ ਆਪਣੇ ਖਾਤੇ ਦੀ ਜਾਂਚ ਜ਼ਰੂਰ ਕਰ ਲਓ, ਕਿਉਂਕਿ ਹੋ ਸਕਦਾ ਹੈ ਜੋ ਪਾਸਬੁੱਕ ਦੇ ਵਿੱਚ ਵਿਖਾਈ ਦੇ ਰਿਹਾ ਹੈ ਉਹ ਅਸਲ ਦੇ ਵਿੱਚ ਹੋਵੇ ਹੀ ਨਾ। ਅਸੀਂ ਅਜਿਹਾ ਇਸ ਲਈ ਕਹਿ ਰਹੇ ਹਾਂ ਕਿਉਂਕਿ ਗੁਰਦਾਸਪੁਰ ਦੇ ਧਾਰੀਵਾਲ ਡਾਕਘਰ ਤੋਂ ਅਜਿਹੀਆਂ ਬਚਤਾਂ ਦੇ ਵਿੱਚ ਸਾਹਮਣੇ ਆਇਆ ਲੱਖਾਂ ਰੁਪਏ ਦਾ ਘਪਲਾ, ਜਿਸ ਨੂੰ ਅੰਜਾਮ ਦਿੱਤਾ ਉਹਨਾਂ ਏਜੰਟਾਂ ਨੇ ਜਿਨ੍ਹਾਂ ਤੇ ਭਰੋਸਾ ਕਰ ਲੋਕਾਂ ਨੇ ਆਪਣੇ ਖੂਨ ਪਸੀਨੇ ਦੀ ਕਮਾਈ ਉਹਨਾਂ ਦੇ ਹਵਾਲੇ ਕੀਤੀ ਸੀ। ਠੱਗੀ ਦੀ ਇਹ ਪੂਰੀ ਕਹਾਣੀ ਤੁਹਾਨੂੰ ਦੱਸਾਂਗੇ, ਪਰ ਉਸ ਤੋਂ ਪਹਿਲਾਂ ਜ਼ਰਾ ਉਹਨਾਂ ਲੋਕਾਂ ਦੀ ਸੁਣੋ ਜੋ ਇਸ ਹੇਰਫੇਰ ਦੇ ਸ਼ਿਕਾਰ ਹੋਏ ਨੇ।
ਤ੍ਰਿਪਤਾ ਦੇਵੀ ਮੇਰੀ ਮਿਸਿਸ ਰਿਟਾਇਰ ਹੋਏ ਸੀ ਗਵਰਨਮੈਂਟ ਜੌਬ ਤੋਂ, ਤੇ ਉਹਨਾਂ ਨੇ 5 ਲੱਖ ਰੁਪਈਆ ਉਹਨਾਂ ਨੂੰ ਪਹਿਲਾਂ ਦਿੱਤਾ ਸੀ ਚੈੱਕ ਥਰੂ ਵੀ 5 ਦੀ FD ਬਣਾ ਦਿਓ। ਉਹ ਸਾਨੂੰ ਪਾਸਬੁੱਕ ਬਣਾ ਕੇ ਦੇ ਗਏ ਤੇ ਬਾਅਦ ਦੇ ਵਿੱਚ ਅਸੀਂ 6 ਲੱਖ ਰੁਪਈਆ ਉਹਨੂੰ ਫੇਰ ਦਿੱਤਾ, ਸਾਨੂੰ ਇੱਕ FD ਹੋਰ ਬਣਾ ਦਿਓ। ਉਹ ਵੀ ਸਾਨੂੰ ਉਹ ਪਾਸਬੁੱਕ ਦੇ ਗਏ। ਜਿਹੜੀ 5 ਲੱਖ ਵਾਲੀ ਸੀਗੀ, ਜਦੋਂ ਇੱਥੋਂ ਕਲੈਰੀਫਾਈ ਕੀਤਾ ਆਪਾਂ Post Office ਤੋਂ, ਉਹਦੇ ਵਿੱਚ 5000 ਦੀ ਆ, ਤੇ ਜਿਹੜੀ 6 ਲੱਖ ਦੀ ਸੀਗੀ ਉਹਦੇ ਵਿੱਚ 600 ਰੁਪਏ ਦੀ RD ਬਣੀ ਹੈ।
ਮੈਂ ਇਹਦੇ ਕੋਲ ਬੜੇ ਚਿਰ ਦੀਆਂ ਪਹਿਲਾਂ ਆਰਡੀਆਂ ਕਰਾਉਂਦਾ ਸੀ। ਜਦੋਂ ਆਰਡੀ ਪੂਰੀ ਹੋ ਗਈ, ਉਹਦੀ ਮੈਂ ਐਫਡੀਆਂ ਕਰਾ ਦਿੰਦਾ ਸੀਗਾ। ਉਹ ਜਦੋਂ ਮੇਰੇ ਕੋਲ ਮਤਲਬ ਐਫਡੀਆਂ ਹੋ ਗਿਆ, ਇਹਨੂੰ ਮੈਂ ਕਿਹਾ ਵੀ ਤੂੰ ਮੇਰੀ 90,000 ਦੀ ਐਫਡੀ ਕਰ ਦੇ ਤੇ ਬਾਕੀ ਮੇਰੇ ਖਾਤੇ 'ਚ ਪਾ ਦੇ। 90,000 ਦੀ ਇਹਨੇ ਜਿਹੜਾ ਬਾਕੀ ਪੈਸਾ, ਇਹ ਪੈਸੇ ਸੀਗੇ ਜਿਹੜਾ 10,000 ਰੁਪਇਆ ਜੋ ਵੀ ਹੈ ਸੀ, ਉਹ ਇਹਨੇ ਮੇਰੇ ਕਾਪੀ 'ਚ ਪਾਤਾ। 90,000 ਦੀ ਜਿਹੜੀ ਇਹਨੇ ਐਫਡੀ ਮੇਰੀ ਕਰਾਈ, ਉਹ 900 ਰੁਪਏ ਦੀ ਇਹਨੇ ਮੇਰੀ ਆਰਡੀ ਖੋਲਤੀ ਜੀ। ਤੇ ਮੈਂ ਵੇਖੋ ਜੀ, ਹੁਣ ਮੈਂ ਗਰੀਬ ਬੰਦਾ, ਮੈਂ ਦਿਹਾੜੀ ਤੇ ਲਾਉਣ ਡਿਆ, ਮੈਂ ਆਪਣੀ ਰੋਟੀ ਤੋਂ ਭੁੱਖੇ ਰਹਿ ਗਏ ਸੀ ਇਹ ਕੰਮ ਕਰਨ ਡੇ।
ਪੈਸੇ ਜਮ੍ਹਾਂ ਕਰਾਏ ਦੇ ਆ ਇਹਦੇ ਕੋਲ, ਤੇ ਉਹ ਮਤਲਬ ਸਾਨੂੰ ਨਾ 12 ਲੱਖ ਰੁਪਈਆ ਇਕੱਠਾ ਹੀ ਇਹਨੇ ਕੀਤਾ ਤੇ 12 ਲੱਖ ਦੇ ਵਿੱਚ 1200 ਰੁਪਈਆ ਉਹਨੇ ਸਾਡਾ ਲਾਇਆ।
ਜੀ ਹਾਂ, ਲੋਕਾਂ ਦੀ ਰਕਮ ਡਾਕਘਰਾਂ ਦੇ ਵਿੱਚ ਜਮ੍ਹਾਂ ਹੋਈ, ਇਸ ਦੀ ਐਂਟਰੀ ਉਹਨਾਂ ਦੀ ਪਾਸਬੁੱਕ ਤੇ ਵੀ ਸੀ, ਪਰ ਡਾਕਘਰ ਦੇ ਰਿਕਾਰਡ ਕੁਝ ਹੋਰ ਹੀ ਕਹਾਣੀ ਬਿਆਨ ਕਰ ਰਹੇ ਸਨ। ਲੋਕ ਜਮ੍ਹਾਂ ਕੀਤੇ ਪੈਸੇ ਲੈਣ ਡਾਕਘਰ ਪਹੁੰਚੇ ਤਾਂ ਕਿਸੇ ਦੇ ਖਾਤੇ ਵਿੱਚ ਸਿਰਫ 500 ਰੁਪਏ ਤਾਂ ਕਿਸੇ ਦੇ ਖਾਤੇ ਵਿੱਚ ਸਿਰਫ 5000 ਸਨ। ਤੁਹਾਨੂੰ ਦੱਸ ਦਿਆਂ ਕਿ ਆਖਿਰ ਇਹ ਘਪਲਾ ਹੁੰਦਾ ਕਿਵੇਂ ਸੀ। ਦਰਅਸਲ ਹੁੰਦਾ ਇਹ ਸੀ ਕਿ ਏਜੰਟ ਇਹਨਾਂ ਲੋਕਾਂ ਤੋਂ ਪੈਸੇ ਲੈਂਦੇ, ਪਰ ਡਾਕਘਰ ਦੇ ਵਿੱਚ ਪੂਰੇ ਪੈਸੇ ਜਮ੍ਹਾਂ ਨਾ ਕਰਵਾਉਂਦੇ। ਜੇ ਕੋਈ ਲੱਖ ਰੁਪਏ ਦਿੰਦਾ ਤਾਂ 100 ਰੁਪਏ ਜਾਂ 1000 ਰੁਪਏ ਜਮ੍ਹਾਂ ਕਰਵਾ ਦਿੰਦੇ ਤੇ ਅੱਗੇ ਬਾਕੀ ਜ਼ੀਰੋ ਖੁਦ ਲਾ ਦਿੰਦੇ ਸੀ ਤੇ ਲੋਕਾਂ ਨੂੰ ਪਾਸਬੁੱਕ ਦੇ ਉੱਤੇ ਸਹੀ ਐਂਟਰੀ ਦਾ ਭਰੋਸਾ ਦਿਵਾਉਂਦੇ ਕਿ ਪੈਸੇ ਜਮ੍ਹਾਂ ਹੋ ਗਏ ਨੇ।
ਜਿਹੜੀਆਂ ਪਾਸਬੁੱਕਾਂ ਸਾਨੂੰ ਮਿਲੀਆਂ ਨੇ ਉਹਨਾਂ ਉੱਤੇ 6 ਲੱਖ ਹੀ ਆ, 5 ਲੱਖ ਹੀ ਆ, ਪਰ Post Office ਦੇ ਰਿਕਾਰਡ ਵਿੱਚ ਸਾਨੂੰ ਇਹ ਪਤਾ ਲੱਗਾ ਵੀ ਇੱਥੇ ਸਿਰਫ 5000 ਆ ਤੇ ਇੱਕ 600 ਰੁਪਏ ਦੀ RD ਹੈ।
1.5 ਲੱਖ ਦੀ ਕਾਪੀ ਬਣਾ ਕੇ ਨਾ ਤੇ 1500 ਕੀਤਾ ਦਾ, 1000 ਦੀ ਕਾਪੀ ਬਣਾ ਕੇ ਨਾ 1000 ਕੀਤਾ, ਲੱਖ ਦੀ ਕਾਪੀ ਬਣਾ ਕੇ 1000 ਕੀਤਾ ਦਾ, ਤੇ ਜਿਹੜੇ 50,000 ਦੀ ਬਣਾਈ ਦੀ ਆ ਨਾ, ਉਹਦਾ ਉਹਨਾਂ ਨੇ 500 ਰੁਪਇਆ ਕੀਤਾ।
ਇਹ ਕਰਦੇ ਸੀ ਜੀ, ਜਿੱਦਾਂ 1 ਲੱਖ ਰੁਪਈਆ ਕਿਸੇ ਕੋਲ ਲਿਆ ਜੀ, ਉਹਦਾ 100 ਰੁਪਈਆ ਜਾਂ 1000 ਰੁਪਈਆ ਜਮ੍ਹਾਂ ਕਰਾ ਕੇ ਅੱਗੇ ਆਪ ਜ਼ੀਰੋਆਂ ਲਾ ਦਿੰਦੇ ਸੀ ਉਹ, ਤੇ ਉਹਨੂੰ ਜਿਹੜਾ ਉਹਦਾ ਕਸਟਮਰ ਸੀ, ਜਿਹੜਾ ਹੁੰਦਾ ਸੀ ਪੈਸੇ ਦੇਣ ਵਾਲਾ, ਉਹਨੂੰ ਪੂਰੇ ਪੈਸਿਆਂ ਦੀ ਦੇ ਦਿੰਦੇ ਸੀ ਉਹਦੀ ਕਾਪੀ ਦੇ ਕਰਕੇ। ਜਦੋਂ ਹੁਣ ਉਹਨਾਂ ਲੋਕਾਂ ਜਾ ਕੇ ਰਿਕਾਰਡ ਚੈੱਕ ਕੀਤਾ, ਉੱਥੇ ਜਾ ਕੇ ਕਾਪੀਆਂ ਪੂਰੀਆਂ ਹੋਈਆਂ, ਦੇਖਿਆ ਤਾਂ ਉਹਨਾਂ ਦੇ ਪੈਸੇ ਜਿਹੜੇ ਉਹ ਕਿਸੇ ਤੇ 1000 ਰੁਪਈਆ ਤੇ ਕਿਸੇ ਤੇ 100।
ਲੋਕਾਂ ਨੇ ਡਾਕਘਰ ਵਿੱਚ ਜਾ ਕੇ ਹੰਗਾਮਾ ਕੀਤਾ ਤਾਂ ਪੁਲਿਸ ਨੇ ਕਾਰਵਾਈ ਕਰਦਿਆਂ ਦੋ ਏਜੰਟ ਕਾਬੂ ਕਰ ਲਏ। ਏਜੰਟਾਂ ਨੇ ਕਿੰਨੇ ਲੋਕਾਂ ਨੂੰ ਠੱਗਿਆ, ਕਿੰਨੇ ਪੈਸੇ ਦੀ ਠੱਗੀ ਮਾਰੀ ਤੇ ਉਸ ਪੈਸੇ ਦਾ ਕੀ ਕੀਤਾ, ਉਹ ਵੀ ਜਾਣ ਲਓ।
ਡਾਕਖਾਨਾ ਕੋਈ ਨਹੀਂ, ਸਿਰਫ ਮੈਂ ਹੀ ਇਨਵੋਲਵ ਹਾਂ। ਮੇਰੇ ਘਰ ਦੀ ਦਾ ਕੋਈ ਕਸੂਰ ਨਹੀਂ ਹੈਗਾ, ਉਹਨੂੰ ਨਹੀਂ ਪਤਾ ਇਸ ਗੱਲ ਦਾ। ਉਹਦੇ ਖਾਤੇ 600 ਰੁਪਏ ਦੀ ਆਰਡੀ ਖੋਲ੍ਹ ਤੇ ਮੈਂ ਆਪਣੇ ਬਾਅਦ 6 ਲੱਖ ਦੀ ਭਰ ਲਈ, ਉਹਨੂੰ ਨਹੀਂ ਇਸ ਗੱਲ ਦਾ ਨਹੀਂ ਪਤਾ।
ਕਿੰਨੇ ਕੁ ਲੋਕਾਂ ਨਾਲ ਠੱਗੀ ਮਾਰੀ ਸੀ ਇਸ ਵਾਰ?
ਡਾਕਖਾਨੇ 7-8 ਬੰਦਿਆਂ ਨਾਲ।
ਕਿੰਨੇ ਕਿੰਨੇ ਕੁ ਲੱਖ ਦੀ ਹੋਊਗੀ ਇਹ?
ਉਹਨੇ 40-45 ਲੱਖ ਦੇ ਵਿੱਚ ਵਿੱਚ।
ਹੈਗਾ ਮੈਂ ਜਿਹੜਾ ਸੀਗਾ, ਜਿਹੜਾ ਲੋਕ ਸ਼ੇਅਰ ਮਾਰਕੀਟ 'ਚ ਲਾਉਂਦੇ ਪੈਸਾ, ਉਹਨਾਂ ਦੇ ਪੈਸੇ ਘੱਟ ਗਏ, ਉੱਧਰੋਂ ਉੱਧਰ ਐਡਜਸਟਮੈਂਟ।
ਪੁਲਿਸ ਨੇ ਰਮੇਸ਼ ਅਤੇ ਬਲਵਿੰਦਰ ਨਾਂ ਦੇ ਇਹਨਾਂ ਏਜੰਟਾਂ ਤੇ ਵੱਖ-ਵੱਖ ਧਾਰਾਵਾਂ ਦੇ ਤਹਿਤ ਕੇਸ ਦਰਜ ਕੀਤੇ ਨੇ। ਰਮੇਸ਼ ਦੇ ਮੁਤਾਬਕ ਉਸਨੇ 40 ਲੱਖ ਤੋਂ ਵੱਧ ਦੀ ਠੱਗੀ ਮਾਰੀ ਤੇ ਬਲਵਿੰਦਰ ਨੇ ਵੀ ਲੱਖਾਂ ਦਾ ਘਪਲਾ ਕਰਕੇ ਪੈਸੇ ਸ਼ੇਅਰ ਬਾਜ਼ਾਰ ਦੇ ਵਿੱਚ ਲਾ ਦਿੱਤੇ। ਉੱਥੇ ਹੀ ਠੱਗੀ ਦੇ ਵਿੱਚ ਦੋਵਾਂ ਦੀਆਂ ਪਤਨੀਆਂ ਦੇ ਨਾਂ ਵੀ ਸਾਹਮਣੇ ਆ ਰਹੇ ਨੇ, ਜੋ ਫਿਲਹਾਲ ਫਰਾਰ ਨੇ।
ਜੋ ਇਹਨਾਂ ਦੇ ਖਿਲਾਫ ਇਨਕੁਆਇਰੀ ਤੋਂ ਬਾਅਦ ਮੁਕੱਦਮਾ ਦਰਜ ਹੋ ਗਿਆ ਜੀ। ਇਹਨਾਂ ਦੀਆਂ ਦੋਨਾਂ ਦੀਆਂ ਪਤਨੀਆਂ ਵੀ ਨਾਲ ਸੀ। ਜਿਹੜੇ ਪੈਸੇ ਲੈਂਦੇ ਸੀ ਉਹ ਡਾਕਖਾਨੇ 'ਚੋਂ ਪੈਸੇ ਸਹੀ ਜਮ੍ਹਾਂ ਨਹੀਂ ਸੀ ਕਰਾਉਂਦੇ, ਤੇ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਹੋਇਆ ਜੀ। ਦੋ ਰਮੇਸ਼ ਕੁਮਾਰ ਤੇ ਬਲਵਿੰਦਰ ਰਾਏ ਦੀ ਗ੍ਰਿਫਤਾਰੀ ਪੈ ਚੁੱਕੀ ਹੈ ਜੀ, ਤੇ ਜਿਹੜੀਆਂ ਇਹਨਾਂ ਦੀਆਂ ਦੋਨੇ ਦੀਆਂ ਪਤਨੀਆਂ ਜੀ, ਉਹਨਾਂ ਦੀ ਗ੍ਰਿਫਤਾਰੀ ਵਾਸਤੇ ਰੇਡ ਕੀਤੇ ਜਾ ਰਹੇ ਆ ਤੇ ਛੇਤੀ ਤੋਂ ਛੇਤੀ ਇਹਨਾਂ ਨੂੰ ਗ੍ਰਿਫਤਾਰ ਕਰਕੇ ਤੇ ਪੇਸ਼ ਅਦਾਲਤ ਕੀਤਾ ਜਾਵੇ।
ਫਿਲਹਾਲ ਦੋਵਾਂ ਏਜੰਟਾਂ ਨੇ ਪੁਲਿਸ ਦੇ ਕੋਲ ਆਪਣਾ ਜੁਰਮ ਕਬੂਲ ਕਰ ਲਿਆ ਏ ਤੇ ਪੁਲਿਸ ਇਹਨਾਂ ਦੇ ਕੋਲੋਂ ਪੈਸੇ ਦੀ ਰਿਕਵਰੀ ਕਰਨ ਦੇ ਵਿੱਚ ਲੱਗੀ ਹੋਈ ਹੈ।